ਇਹ ਮੂਰਤੀਆਂ ਸੱਜਣੋ, ਸਾਨੂੰ ਇੱਕ ਇੱਥੇ ਮਿੱਤਰ ਪਿਆਰਾ ਮਿਲਿਆ, ਉਹ ਕਹਿੰਦਾ ਵੀ ਇਹ ਮੂਰਤੀਆਂ 65 ਦੀ ਜੰਗ ਵੇਲੇ ਪਾਕਿਸਤਾਨ ਦਾ ਇੱਥੇ ਬਿਲਕੁਲ ਕਬਜ਼ਾ ਹੋ ਗਿਆ ਸੀ, ਸੋਨੇ ਦੀਆਂ ਸੀ। ਕਹਿੰਦੇ ਵੀ ਉਹ 65 ਦੀ ਜੰਗ ਵੇਲੇ ਜਿਹੜੀਆਂ ਇਹ ਭਗਤ ਸਿੰਘ, ਸੁਖਦੇਵ, ਰਾਜਗੁਰੂ ਦੀਆਂ ਮੂਰਤੀਆਂ ਸੀਗੀਆਂ, 65 ਦੀ ਜੰਗ ਵੇਲੇ ਇੱਥੋਂ ਲੈ ਗਏ ਸੀ। ਇਹ ਕਹਿੰਦੇ ਜਦੋਂ ਇਸ ਟ੍ਰੇਨ ਦੇ ਵਿੱਚ ਤੁਸੀਂ ਬੈਠੋਗੇ ਨਾ, ਤੁਹਾਨੂੰ ਇਸ ਤਰ੍ਹਾਂ ਫੀਲ ਆਊਗੀ, ਉਸੇ ਤਰ੍ਹਾਂ ਹਲਾਰੇ ਆਉਣਗੇ, ਉਸੇ ਤਰ੍ਹਾਂ ਤੁਰਦੀ, ਉਸੇ ਤਰ੍ਹਾਂ ਖੜਕਾ, ਉਸੇ ਤਰ੍ਹਾਂ ਉਹ ਵਾਦੀਆਂ, ਉਸੇ ਤਰ੍ਹਾਂ ਹਵਾਵਾਂ, ਉਸੇ ਤਰ੍ਹਾਂ ਦਾ ਮਾਹੌਲ ਆਸੇ-ਪਾਸੇ ਦਾ। ਮਤਲਬ ਇਹਦੇ ਵਿੱਚ ਸਿਸਟਮ ਐਡਾ ਤਕੜਾ ਲੱਗਿਆ ਹੋਊਗਾ, ਇਸ ਤਰ੍ਹਾਂ ਦੇ ਪ੍ਰੋਜੈਕਟਰ ਲੱਗੇ ਹੋਣਗੇ, ਤੁਹਾਨੂੰ ਸਾਰੀ ਫੀਲਿੰਗ ਹੀ ਉਸ ਤਰ੍ਹਾਂ ਦੀ ਆਊਗੀ। ਇਹ 23 ਮਾਰਚ ਨੂੰ ਤਿਆਰ ਹੋਣ ਜਾ ਰਿਹਾ ਇਹ ਸਾਰਾ ਸਿਸਟਮ। ਆਪਣਾ ਦੇਖ ਰਹੇ ਹਾਂ ਨਾ, ਜਿਹੜਾ ਆਪਾਂ ਗੇਟ ਦੇਖ ਰਹੇ ਹਾਂ, ਇਹਨੂੰ ਲਾਹੌਰ ਗੇਟ ਵੀ ਕਹਿੰਦੇ ਹੁੰਦੇ ਸੀਗੇ। ਇੱਕ ਦਰਿਆ ਦੇ ਬਿਲਕੁਲ ਪਰਲੇ ਪਾਸੇ ਗੇਟ ਸੀਗਾ ਤੇ ਇਹ ਉਹਦੇ ਉੱਪਰਲੇ ਪਾਸੇ ਦੇ ਪੁਲ ਬਣਿਆ ਹੋਇਆ ਸੀਗਾ। ਥੱਲੋਂ ਦੀ ਤਾਂ ਟ੍ਰੇਨ ਆਉਂਦੀ ਸੀ, ਉੱਪਰ ਤੱਕ ਐ ਪਾਰ ਜਾਂਦਾ ਹੁੰਦਾ ਸੀਗਾ ਪੁਲ, ਦੇਖ ਲਓ। ਜਦੋਂ ਜਿਹੜੀ ਚੀਜ਼ ਆਪਾਂ ਦਿਖਾਉਂਦੇ ਸੀ ਨਾ ਵੀ ਆਹ ਬਿਲਡਿੰਗ ਦੇ ਉੱਪਰਲੇ ਪਾਸੇ ਦੀ ਉਹ ਪੁਲ ਜਾਂਦਾ ਸੀਗਾ, ਲਗਭਗ 2-3 ਕਿਲੋਮੀਟਰ ਐ ਪਾਰ, ਦਰਿਆ ਪਾਰ ਜਾਂਦਾ ਹੁੰਦਾ ਸੀਗਾ ਇਹਦੇ ਉੱਤੋਂ ਉੱਤੋਂ ਦੀ। ਇਹਦੇ ਵਿੱਚ ਦੀ ਟ੍ਰੇਨ ਤੇ ਉੱਪਰ ਦੀ ਫੌਜੀਆਂ ਦਾ, ਅੰਗਰੇਜ਼ਾਂ ਦੇ ਜੌਂਕੇ ਜਾਂਦੇ ਹੁੰਦੇ ਕਹਿੰਦੇ ਐਂ। ਤੇ ਆਹ ਦੇਖੋ ਤੁਸੀਂ 65-71 ਜੰਗ ਵਾਲੇ ਜਿਹੜੇ ਨਿਸ਼ਾਨ ਨੇ ਗੋਲਿਆਂ ਦੇ, ਇੱਥੇ ਤੱਕ ਨਿਸ਼ਾਨ ਪਏ ਨੇ ਇਹਨੂੰ ਢਾਹ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਨੇ? ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ। ਜਿਵੇਂ ਕਹਿੰਦੇ ਨੇ ਕੜੀ ਨਾਲ ਕੜੀ ਜੁੜਦੀ ਹੈ। ਮਿੱਤਰੋ, ਆਪਾਂ ਆਏ ਹੋਏ ਹਾਂ Huseniwala border ਤੇ ਸ਼ਹੀਦ ਸੁਖਦੇਵ ਸਿੰਘ, ਸ਼ਹੀਦ ਭਗਤ ਸਿੰਘ ਤੇ ਸ਼ਹੀਦ ਰਾਜਗੁਰੂ ਜੀ, ਇਹ ਮੂਰਤੀਆਂ ਸੱਜਣੋ, ਸਾਨੂੰ ਇੱਕ ਇੱਥੇ ਮਿੱਤਰ ਪਿਆਰਾ ਮਿਲਿਆ, ਉਹ ਕਹਿੰਦਾ ਵੀ ਇਹ ਮੂਰਤੀਆਂ 65 ਦੀ ਜੰਗ ਵੇਲੇ ਪਾਕਿਸਤਾਨ ਦਾ ਇੱਥੇ ਬਿਲਕੁਲ ਕਬਜ਼ਾ ਹੋ ਗਿਆ ਸੀ, ਸੋਨੇ ਦੀਆਂ ਸੀ। ਕਹਿੰਦੇ ਵੀ ਉਹ 65 ਦੀ ਜੰਗ ਵੇਲੇ ਜਿਹੜੀਆਂ ਇਹ ਭਗਤ ਸਿੰਘ, ਸੁਖਦੇਵ, ਰਾਜਗੁਰੂ ਦੀਆਂ ਮੂਰਤੀਆਂ ਸੀਗੀਆਂ, 65 ਦੀ ਜੰਗ ਵੇਲੇ ਇੱਥੋਂ ਲੈ ਗਏ ਸੀ। ਇੱਥੇ ਜਿਹੜਾ ਇਹ ਹੁਸੈਨੀ ਵਾਲੇ Border ਦਾ ਇਤਿਹਾਸ ਹੈ ਨਾ, ਸ਼ਹੀਦ ਭਗਤ ਸਿੰਘ, ਸੁਖਦੇਵ, ਰਾਜਗੁਰੂ ਜੀ ਦੀਆਂ ਪਾਵਨ ਪਵਿੱਤਰ ਦੇਹਾਂ ਦਾ ਜਿਹੜਾ ਸੰਸਕਾਰ ਹੈ, ਉਹ ਇਸ ਸਥਾਨ ਤੇ ਹੋਇਆ ਸੀ। ਇਹ ਸਤਲੁਜ ਦਰਿਆ ਦੇ ਵਿਚਲੀ ਜਗ੍ਹਾ ਹੈ, ਸਤਲੁਜ ਦਰਿਆ ਦੀ ਵਿਚਲੀ ਜਗ੍ਹਾ ਹੈ। ਇੱਥੇ ਕਹਿੰਦੇ ਕਾਫੀ ਸਾਰਾ ਪਾਣੀ ਸੀਗਾ ਤੇ ਥੋੜ੍ਹੀ ਜਿਹੀ ਵਿਚਕਾਰਲੇ ਪਾਸੇ ਜਗ੍ਹਾ ਸੀ, ਉਹ ਪਿਛਲੇ ਪਾਸੇ ਦਿਖਾ ਤੁਹਾਨੂੰ। ਜਿਹੜੀ ਆਹ ਤੁਸੀਂ ਸਾਹਮਣੇ ਜੋਤ ਜਗਦੀ ਦੇਖਦੇ ਹੋ ਨਾ, ਇੱਥੇ ਜਿਹੜੀਆਂ ਪਾਵਨ ਪਵਿੱਤਰ ਦੇਹਾਂ ਸੀਗੀਆਂ ਸ਼ਹੀਦ ਭਗਤ ਸਿੰਘ, ਸੁਖਦੇਵ, ਰਾਜਗੁਰੂ ਜੀ ਦੀਆਂ, ਉਹਨਾਂ ਦੀਆਂ ਦੇਹਾਂ ਨੂੰ ਮਿੱਟੀ ਦਾ ਤੇਲ ਪਾ ਕੇ ਫੂਕ ਦਿੱਤਾ ਗਿਆ ਸੀਗਾ ਇਸ ਜਗ੍ਹਾ ਤੇ। ਤੇ ਉਦੋਂ ਬਾਅਦ ਉਹਨਾਂ ਨੂੰ ਛੱਡ ਕੇ ਭੱਜ ਗਏ ਸੀ। ਇੱਥੇ ਉਹਨਾਂ ਨੇ ਪਵਿੱਤਰ ਦੇਹਾਂ ਸਿੱਟ ਕੇ ਤੇ ਉਦੋਂ ਬਾਅਦ ਆਪਣੇ ਦੇਸ਼ ਵਾਲਿਆਂ ਨੇ ਸਾਂਭੀਆਂ ਸੀਗੀਆਂ। ਤੇ ਬੜੇ ਲੋਕ ਇੱਥੇ ਨਤਮਸਤਕ ਹੋਣ ਆਉਂਦੇ ਨੇ, ਮੱਥਾ ਟੇਕਣ ਆਉਂਦੇ ਨੇ। ਇੱਥੇ ਹੋਰ ਵੀ ਕਾਫੀ ਸਾਰੀਆਂ ਇਤਿਹਾਸਕ ਰੋਚਕ ਚੀਜ਼ਾਂ ਨੇ ਤੇ ਉਹ ਵੀ ਤੁਹਾਨੂੰ ਦਿਖਾਉਂਦੇ ਆ, ਬਣੇ ਰਹੋ ਵੀਡੀਓ ਦੇ ਵਿੱਚ। ਇੱਕ ਇੱਥੇ ਇੰਜਣ ਵੀ ਖੜ੍ਹਾ ਹੈ, ਇੱਕ ਇੱਥੇ ਹੋਰ ਜਿਹੜਾ 65-71 ਦੀ ਜੰਗ ਦੇ ਵਿੱਚ ਗੋਲੇ ਵੱਜੇ ਨੇ, ਉਹ ਵੀ ਇੱਥੇ ਕਾਫੀ ਸਾਰੀਆਂ ਚੀਜ਼ਾਂ ਨੇ। ਫਿਲਹਾਲ ਜਿਹੜੀ ਤੁਸੀਂ ਦੇਖ ਰਹੇ ਹੋ, ਜਿਹੜੀ ਸਾਹਮਣੇ ਵਾਲੀ ਜੋਤ ਜਗ ਰਹੀ ਹੈ, ਇਹ ਤਿੰਨੇ ਸ਼ਹੀਦਾਂ ਦੀ ਯਾਦ ਦੇ ਵਿੱਚ ਜੋਤ ਜਗ ਰਹੀ ਹੈ, ਕਿਉਂਕਿ ਇਸ ਜਗ੍ਹਾ ਤੇ ਉਹਨਾਂ ਦੇ ਸੰਸਕਾਰ ਕੀਤੇ ਗਏ ਸੀ ਸ਼ਹੀਦ ਭਗਤ ਸਿੰਘ ਜੀ ਦੇ। ਕੋਲ ਤੁਸੀਂ ਸਾਹਮਣੇ ਜਗ੍ਹਾ ਦੇਖ ਰਹੇ ਹੋ, ਇੱਥੇ ਪ੍ਰੋਜੈਕਟਰ ਲੱਗੇ ਹੋਏ ਸੀਗੇ, ਕਿਵੇਂ ਲਾਲਾ ਲਾਜਪਤ ਰਾਏ ਜੀ ਨੂੰ, ਕਿਵੇਂ ਭਗਤ ਸਿੰਘ ਜੀ ਨੂੰ, ਕਿਵੇਂ ਰਾਜਗੁਰੂ ਜੀ ਨੂੰ, ਕਿਵੇਂ ਸੁਖਦੇਵ ਜੀ ਨੂੰ ਸ਼ਹੀਦ ਕੀਤਾ ਗਿਆ ਸੀ ਨਾ, ਇੱਥੇ ਇੱਕ ਪ੍ਰੋਜੈਕਟਰ ਲਾ ਕੇ ਬਹੁਤ ਵਧੀਆ ਤਰੀਕੇ ਨਾਲ ਦਿਖਾਇਆ ਜਾਂਦਾ ਹੁੰਦਾ ਸੀ ਇੱਥੇ।
ਤੇ ਜਦੋਂ ਆ ਪਿੱਛੇ ਜੇ ਪੰਜਾਬ ਦੇ ਵਿੱਚ ਕਾਫੀ ਸਾਰੇ ਪਾਣੀ ਦੀ ਕਰੋਪੀ ਹੋਈ ਸੀ ਨਾ, ਤੇ ਇੱਥੇ ਜਿਹੜੇ ਪ੍ਰੋਜੈਕਟਰ ਲੱਗੇ ਹੋਏ ਸੀਗੇ ਆਹ ਜਗ੍ਹਾ ਤੇ, ਤੁਹਾਨੂੰ ਮੈਂ ਪ੍ਰੋਜੈਕਟਰ ਵੀ ਦਿਖਾ ਦੇਣਾ। ਜਿਵੇਂ ਹੁਣ ਆਹ ਪ੍ਰੋਜੈਕਟਰ ਲੱਗਿਆ ਪਿਆ ਇੱਥੇ, ਆਹ ਦਿਖਦਾ ਨਾ ਤੁਹਾਨੂੰ ਸਾਹਮਣੇ ਪ੍ਰੋਜੈਕਟਰ, ਇਹ ਪ੍ਰੋਜੈਕਟਰ ਲੱਗੇ ਹੋਏ ਸੀਗੇ, ਸਾਰੇ ਖਰਾਬ ਹੋ ਗਏ। ਆਹ ਪ੍ਰੋਜੈਕਟਰ ਆ ਦੇਖੋ, ਆਹ ਮੇਰੀ ਉਂਗਲ ਦੇ ਸੇਧ ਨੂੰ, ਇਹ ਪ੍ਰੋਜੈਕਟਰ ਸਾਰੇ ਖਰਾਬ ਹੋ ਗਏ। ਇੱਥੇ ਪਰਦਾ ਪੁਰਦਾ ਲੱਗਿਆ ਸੀ, ਉਹ ਸਾਰਾ ਫਿਲਮ ਵਾਂਗੂ ਫਿਲਮ ਚੱਲਦੀ ਹੁੰਦੀ ਸੀ ਪੂਰੀ ਟੌਪ ਦੀ, ਤੇ ਉਹ ਖਰਾਬ ਹੋ ਗਏ। ਬਾਈ ਹੋਰੀ ਕਹਿੰਦੇ ਵੀ 23 ਮਾਰਚ ਤੋਂ ਉਹੀ ਸਾਰਾ ਫੀਲ, ਸਾਰਾ ਸਿਸਟਮ ਉਦਾਂ ਹੀ ਚੱਲਣ ਲੱਗ ਜੂਗਾ, ਬਿਲਕੁਲ ਚਲਾਉਣਗੇ। ਤੇ ਬਣੇ ਰਹੋ, ਆਪਾਂ ਤੁਹਾਨੂੰ ਹੋਰ ਵੀ ਚੀਜ਼ਾਂ ਦਿਖਾਉਣੇ ਆ। 65 ਤੇ 71 ਦੀ ਜੰਗ ਹੋਈ ਸੀ, ਜਿਹੜਾ ਆਪਾਂ ਨੂੰ ਆਹ ਦਰਵਾਜ਼ਾ ਦਿਖ ਰਿਹਾ ਸਾਹਮਣੇ ਹਨਾ, ਤੇ ਇਹਦੇ ਵਿਚਲੇ ਪਾਸੇ ਇੱਕ ਟ੍ਰੇਨ ਖੜੀ ਹੈ, ਤੁਹਾਨੂੰ ਦਿਖਾਉਣਾ ਮੈਂ। ਇੱਕ ਇਹਦੇ ਵਿੱਚ ਟ੍ਰੇਨ ਖੜੀ ਹੈ, ਆਹ ਦੇਖੋ ਟ੍ਰੇਨ ਖੜੀ ਹੈ ਨਾ ਜਿਹੜੀ। ਇਹ ਕੀ ਸੀ ਵੀ ਇਹਦੇ ਵਿੱਚ ਦੀ ਇੱਥੋਂ ਇਸ ਤਰ੍ਹਾਂ ਲੀਹ ਜਾਂਦੀ ਸੀ ਸਿੱਧੀ ਲਾਹੌਰ ਪਾਕਿਸਤਾਨ ਨੂੰ ਟ੍ਰੇਨ ਚੱਲਦੀ ਹੁੰਦੀ ਸੀ। ਤੇ ਜਿਹੜਾ ਆਹ ਉੱਪਰ ਪੁਲ ਦਿਖਦਾ, ਇਹਦੇ ਉੱਪਰਲੇ ਪਾਸੇ ਦੀ ਇੱਕ ਪੁਲ ਹੁੰਦਾ ਸੀਗਾ। ਦੱਸਿਆ ਵੀ ਇੱਥੇ ਭਰਾ ਨੇ, ਕਹਿੰਦੇ ਵੀ ਪੁਲ ਦੇ ਉੱਪਰ ਦੀ ਨਾ, ਉੱਪਰ ਦੀ ਇਸ ਤਰ੍ਹਾਂ ਇੱਕ ਅੰਗਰੇਜ਼ਾਂ ਦਾ ਜੌਂਗਾ ਫਿਰਦਾ ਹੁੰਦਾ ਸੀ। ਅੰਗਰੇਜ਼ ਪੁਲਿਸ ਅਫਸਰ ਸੀ ਜਿਹੜੇ ਆਪਦੇ ਸ਼ੁਗਲ ਮੇਲਾ ਕਰਦੇ ਹੁੰਦੇ ਸੀਗੇ ਬਹੁਤ ਜ਼ਿਆਦੇ। ਉਹ ਉੱਪਰਲੇ ਪਾਸੇ ਤਾਹਾਂ ਉੱਚੇ, ਥੱਲੇ ਦਰਿਆ ਹੁੰਦਾ ਸੀ, ਆਹ ਸਾਰੀ ਜਗ੍ਹਾ ਤੇ ਪਾਣੀ ਹੀ ਪਾਣੀ ਹੁੰਦਾ ਸੀਗਾ। ਤੇ ਇਹਦੇ ਵਿੱਚ ਦੀ, ਦਰਿਆ ਦੇ ਵਿੱਚ ਦੀ ਇੱਥੋਂ ਦੀ ਟ੍ਰੇਨ ਚੱਲਦੀ ਹੁੰਦੀ, ਥੱਲੋਂ ਥੱਲੋਂ ਦੀ ਉੱਪਰ ਦੀ ਇਹਨਾਂ ਨੇ ਮਤਲਬ ਕਿ ਆਪਦੇ ਸ਼ੁਗਲ ਮੇਲਾ ਕਰਨ ਵਾਸਤੇ ਤਾਹਾਂ ਵਾਲੇ ਪਾਸੇ ਪੁਲ ਬਣਾਇਆ ਹੋਇਆ ਸੀ ਤੇ ਫੁੱਲ ਨਜ਼ਾਰੇ ਲੈਣ ਵਾਸਤੇ ਐਡਾ ਤਕੜਾ ਜੁਗਾੜਮੈਂਟ ਉਹਨਾਂ ਨੇ ਉਸ ਟਾਈਮ ਦੇ ਵਿੱਚ ਕੀਤਾ ਸੀਗਾ 65-71 ਦੀ ਜੰਗ ਤੋਂ ਬਾਅਦ। ਤੇ ਜਿਹੜਾ ਇਹ ਜਿਹੜਾ ਆਪਣਾ ਦੇਖ ਰਹੇ ਹਾਂ ਨਾ, ਜਿਹੜਾ ਆਪਾਂ ਗੇਟ ਦੇਖ ਰਹੇ ਹਾਂ, ਇਹਨੂੰ ਲਾਹੌਰ ਗੇਟ ਵੀ ਕਹਿੰਦੇ ਹੁੰਦੇ ਸੀਗੇ। ਇੱਕ ਦਰਿਆ ਦੇ ਬਿਲਕੁਲ ਪਰਲੇ ਪਾਸੇ ਗੇਟ ਸੀਗਾ ਤੇ ਇਹ ਉਹਦੇ ਉੱਪਰਲੇ ਪਾਸੇ ਦੇ ਪੁਲ ਬਣਿਆ ਹੋਇਆ ਸੀਗਾ। ਥੱਲੋਂ ਦੀ ਤਾਂ ਟ੍ਰੇਨ ਆਉਂਦੀ ਸੀ, ਉੱਪਰ ਤੱਕ ਐ ਪਾਰ ਜਾਂਦਾ ਹੁੰਦਾ ਸੀਗਾ ਪੁਲ। ਦੇਖ ਲਾ, ਉਹ ਐਡਾ ਜ਼ਿਆਦਾ ਲੰਬਾ ਪੁਲ ਸੀ। ਉਦੋਂ ਬਾਅਦ ਉਹ ਸਾਰਾ ਪੁਲ ਵੀ ਤੋੜਤਾ ਸੀਗਾ ਤੇ ਇਕੱਲਾ ਆਹ ਮਤਲਬ ਗੇਟ ਦਰਵਾਜ਼ਾ ਰਹਿ ਗਿਆ ਸੀਗਾ। ਇਹਦੇ ਵਿੱਚ ਕਾਫੀ ਸਾਰੇ ਨਿਸ਼ਾਨ ਪਏ ਨੇ, ਜਿਵੇਂ ਉਹ ਸਾਹਮਣੇ ਨਿਸ਼ਾਨ ਦਿਖਦੇ ਨਾ, ਉਹ ਗੋਲਿਆਂ ਦੇ ਨਿਸ਼ਾਨ ਨੇ 65-71 ਵਾਲੀ ਜੰਗ ਵਾਲੇ। ਜਿਵੇਂ ਆਹ ਨਿਸ਼ਾਨ ਪਿਆ, ਇਹ 65-71 ਵਾਲੀ ਜੰਗ ਵਾਲੇ ਗੋਲਿਆਂ ਦੇ ਨਿਸ਼ਾਨ ਨੇ। ਇਹ ਸਾਂਭ ਕੇ ਰੱਖੀਆਂ ਹੋਈਆਂ ਚੀਜ਼ਾਂ ਨੇ। ਇੱਕ ਚੀਜ਼ ਹੋਰ ਬੜੀ ਰੌਚਕ ਆ ਸੱਜਣੋ, ਕਹਿੰਦੇ ਵੀ ਜਿਹੜੀ ਆਹ ਟ੍ਰੇਨ ਹੈ ਨਾ, ਇਹ ਟ੍ਰੇਨ ਦੇ ਵਿੱਚ ਹੁਣ ਕਿਉਂਕਿ ਜਦੋਂ ਪਾਣੀ ਆ ਗਿਆ ਸੀਗਾ ਉਦੋਂ ਪ੍ਰੋਜੈਕਟਰ ਸਿਸਟਮ ਸਾਰਾ ਖਰਾਬ ਹੋ ਗਿਆ। ਆਹ ਦੇਖੋ, ਇੱਥੋਂ ਚੜ੍ਹਨ ਨੂੰ ਜਗ੍ਹਾ ਬਣਾਈ ਹੋਈ ਹੈ। ਇਸ ਟ੍ਰੇਨ ਦੇ ਵਿੱਚ ਜਦੋਂ ਤੁਸੀਂ ਬੈਠੋਗੇ ਨਾ, ਇਹਦੇ ਵਿੱਚ ਤੁਹਾਨੂੰ ਸਾਰਾ ਫੀਲ ਆਊਗਾ। ਇਹ 23 ਮਾਰਚ ਨੂੰ ਚੱਲਣਾ ਹੈ। ਹੁਣ 5-7 ਕੁ ਦਿਨ ਰਹਿ ਗਏ, 23 ਮਾਰਚ ਨੂੰ ਇਹ ਚੀਜ਼ ਨੇ ਚੱਲਣਾ। ਇਹਦੇ ਵਿੱਚ ਜਦੋਂ ਤੁਸੀਂ ਬੈਠੋਗੇ ਇਸ ਟ੍ਰੇਨ ਦੇ ਵਿੱਚ, ਤੁਹਾਨੂੰ ਇਸ ਤਰ੍ਹਾਂ ਫੀਲ ਹੋਊਗਾ ਵੀ ਜਿੱਦਾਂ ਫਿਰੋਜ਼ਪੁਰ ਤੋਂ ਲਾਹੌਰ ਦਾ ਸਫ਼ਰ ਕਰ ਰਹੇ ਹੋਈਏ। ਉਹ ਸਾਰੀ ਫੀਲਿੰਗ ਇਹਦੇ ਵਿੱਚ ਆਊਗੀ। ਬਹੁਤ ਘੈਂਟ ਇਹ ਚੀਜ਼ ਤਿਆਰ ਹੋ ਰਹੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਉਹੀ ਮਾਹੌਲ ਬਿਲਕੁਲ ਤੁਹਾਨੂੰ ਐਂ ਲੱਗੂਗਾ ਵੀ ਇੱਕ ਪਾਕਿਸਤਾਨ ਦੀ ਯਾਤਰਾ ਕੀਤੀ ਹੈ। ਬਾਕੀ ਤੁਹਾਨੂੰ ਮੈਂ ਹੋਰ ਚੀਜ਼ ਦਿਖਾਉਣਾ ਪਰਲੀ ਸਾਈਡ ਤੋਂ। ਕਹਿੰਦੇ ਜਦੋਂ ਇਸ ਟ੍ਰੇਨ ਦੇ ਵਿੱਚ ਤੁਸੀਂ ਬੈਠੋਗੇ ਨਾ, ਤੁਹਾਨੂੰ ਇਸ ਤਰ੍ਹਾਂ ਫੀਲ ਆਊਗੀ, ਉਸੇ ਤਰ੍ਹਾਂ ਹੁਲਾਰੇ ਆਉਣਗੇ, ਉਸੇ ਤਰ੍ਹਾਂ ਤੁਰਦੀ, ਉਸੇ ਤਰ੍ਹਾਂ ਖੜਕਾ, ਉਸੇ ਤਰ੍ਹਾਂ ਉਹ ਵਾਦੀਆਂ, ਉਸੇ ਤਰ੍ਹਾਂ ਹਵਾਵਾਂ, ਉਸੇ ਤਰ੍ਹਾਂ ਦਾ ਮਾਹੌਲ ਆਸੇ-ਪਾਸੇ ਦਾ। ਮਤਲਬ ਇਹਦੇ ਵਿੱਚ ਸਿਸਟਮ ਐਡਾ ਤਕੜਾ ਲੱਗਿਆ ਹੋਊਗਾ, ਇਸ ਤਰ੍ਹਾਂ ਦੇ ਪ੍ਰੋਜੈਕਟਰ ਲੱਗੇ ਹੋਣਗੇ, ਤੁਹਾਨੂੰ ਸਾਰੀ ਫੀਲਿੰਗ ਹੀ ਉਸ ਤਰ੍ਹਾਂ ਦੀ ਆਊਗੀ। ਇਹ 23 ਮਾਰਚ ਨੂੰ ਤਿਆਰ ਹੋਣ ਜਾ ਰਿਹਾ ਇਹ ਸਾਰਾ ਸਿਸਟਮ। ਜਦੋਂ ਜਿਹੜੀ ਚੀਜ਼ ਆਪਾਂ ਦਿਖਾਉਂਦੇ ਸੀ ਨਾ ਵੀ ਆਹ ਬਿਲਡਿੰਗ ਦੇ ਉੱਪਰਲੇ ਪਾਸੇ ਦੀ ਉਹ ਪੁਲ ਜਾਂਦਾ ਸੀਗਾ, ਲਗਭਗ 2-3 ਕਿਲੋਮੀਟਰ ਐਂ ਪਾਰ ਦਰਿਆ ਪਾਰ ਜਾਂਦਾ ਹੁੰਦਾ ਸੀਗਾ, ਇਹਦੇ ਉੱਤੋਂ ਉੱਤੋਂ ਦੀ, ਇਹਦੇ ਵਿੱਚ ਦੀ ਟ੍ਰੇਨ ਤੇ ਉੱਪਰ ਦੀ ਫੌਜੀਆਂ ਦਾ, ਅੰਗਰੇਜ਼ਾਂ ਦੇ ਜੌਂਕੇ ਜਾਂਦੇ ਹੁੰਦੇ ਕਹਿੰਦੇ ਐਂ। ਤੇ ਬਾਈ ਕਮਾਲ ਹੀ ਸੀ ਹਨਾ, ਅੰਗਰੇਜ਼ਾਂ ਦੇ ਕਿਹੋ ਜਿਹੇ ਦਿਮਾਗ ਸੀਗੇ ਤਾਂ ਸੀ ਕਹਿੰਦੇ ਵੈਸੇ, ਪਰ ਇਹ ਤਿਆਰ ਕਰਵਾਇਆ ਫਿਰ ਵੀ ਮਤਲਬ ਕਿ ਦਿੱਖ ਉਹੇ ਜਿਹੀ ਦਿੱਤੀ ਹੈ ਇਹਨੂੰ। ਪਰ ਆਹ ਜਿਹੜੇ ਨਿਸ਼ਾਨ ਨੇ ਜਿਹੜੇ ਇਹ ਉਸੇ ਤਰ੍ਹਾਂ ਵਿੱਚ ਰੱਖੇ ਗਏ ਨੇ, ਕਿਉਂਕਿ ਯਾਦਾਂ ਰੱਖੀਆਂ ਹੋਈਆਂ ਨੇ। ਜ਼ਖਮ ਜੇ ਕਹਿੰਦੇ ਕੌਮ ਨੂੰ ਆਪਦੇ ਜ਼ਖਮਾਂ ਦਾ ਪਤਾ ਲੱਗਦਾ ਰਹੇ ਵੀ ਸਾਡੇ ਇੰਨੇ ਵਾਰ ਹੋਏ ਹੋਏ ਨੇ, ਤਾਂ ਕੌਮ ਉਹ ਜ਼ਖਮਾਂ ਤੋਂ ਸੇਧ ਲੈਂਦੀ ਰਹਿੰਦੀ ਆ। ਤਾਂ ਕਰਕੇ ਇਹ ਜ਼ਖਮ ਰੱਖੇ ਹੋਏ ਨੇ ਸੱਜਣੋ ਪਿਆਰਿਓ। ਤੇ ਇਹ ਹੈ Huseniwala border ਭਾਈ। ਜੇ ਜਦੋਂ ਵੀ ਤੁਸੀਂ ਕਿਤੇ ਆਏ ਤਾਂ ਇਸ Huseniwala border ਦੀ ਜ਼ਰੂਰ ਯਾਰ ਬਾਈ ਇੱਥੋਂ ਜਿਵੇਂ ਕਹਿੰਦੇ ਨੇ ਇੱਕ ਤਰ੍ਹਾਂ ਦੀ ਯਾਤਰਾ ਕਹਿ ਸਕਦੇ ਹਾਂ ਆਪਾਂ, ਕਿਉਂਕਿ ਇਹ ਸ਼ਹੀਦੀ ਸਥਾਨ ਹੀ ਹੈ ਭਗਤ ਸਿੰਘ ਹੋਰਾਂ ਦਾ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਦਾ। ਤੇ ਇਹ ਬਹੁਤ ਜ਼ਿਆਦਾ ਪਾਵਨ ਪਵਿੱਤਰ ਸਥਾਨ ਹੈ, ਕਿਉਂਕਿ ਇਸ ਸਥਾਨ ਤੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਸੁਖਦੇਵ, ਰਾਜਗੁਰੂ ਤਿੰਨਾਂ ਦੀਆਂ ਲਾਸ਼ਾਂ ਦਾ ਸੰਸਕਾਰ ਇਸ ਜਗ੍ਹਾ ਤੇ ਹੋਇਆ। ਤੇ ਇਹ ਪ੍ਰੋਜੈਕਟਰ ਨੇ ਜਿਹੜੇ, ਇਹ ਪ੍ਰੋਜੈਕਟਰਾਂ ਦੇ ਰਾਹੀਂ ਉਹ ਸਾਰੀ ਬਿਲਕੁਲ ਇਨ ਬਿਨ ਫਿਲਮ ਦਿਖਾਈ ਜਾਂਦੀ ਹੈ। ਜਿੱਦਾਂ ਹੁਣ ਆਹ ਪ੍ਰੋਜੈਕਟਰ ਹੈ ਨਾ, ਇਸ ਤਰ੍ਹਾਂ ਦੇ ਕਾਫੀ ਸਾਰੇ ਪ੍ਰੋਜੈਕਟਰ ਨੇ, ਉਹ ਪਏ ਨੇ ਅੱਗੇ ਥੱਲੇ। ਉਹ ਪ੍ਰੋਜੈਕਟਰ ਇਹ ਸਾਰੇ ਖਰਾਬ ਹੋ ਗਏ ਕਹਿੰਦੇ ਪਾਣੀ ਵੇਲੇ, ਬਟ ਇਹਨਾਂ ਦੀ ਰਿਪੇਅਰ ਚੱਲ ਰਹੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਤੇ ਜਦੋਂ ਇਹ ਚੱਲ ਪਿਆ ਸਿਸਟਮ ਤਾਂ ਇੱਥੇ ਬਹੁਤ ਸੋਹਣੀ ਫਿਲਮ ਚੱਲਿਆ ਕਰੂਗੀ ਤੇ ਉਸੇ ਤਰ੍ਹਾਂ ਉਹ ਸਾਰਾ ਮਾਹੌਲ ਦਿਖਾਇਆ ਜਾਊਗਾ। ਜਿਵੇਂ ਆਹ ਪ੍ਰੋਜੈਕਟਰ ਨੇ ਹਨਾ, ਇਹ ਸਾਰੇ ਖਰਾਬ ਹੋ ਗਏ। ਉਹ ਬੀਬੀ ਦੱਸ ਰਹੀ ਸੀ, ਕਹਿੰਦੀ ਬਹੁਤ ਵਧੀਆ ਸਿਸਟਮ ਸੀਗਾ ਇੱਥੇ ਤੇ ਬਹੁਤ ਵਧੀਆ ਬਣਾਇਆ ਸੀਗਾ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਸਾਡੇ ਪੇਜ ਨਾਲ ਜੁੜੇ ਰਹੋ ਤੇ ਜਰੂਰ ਬਾਈ ਫੋਲੋ ਕਰਕੇ ਰੱਖਿਓ। ਹਾਂਜੀ ਮਿੱਤਰੋ, ਇਹ ਸੀ Huseniwala border, ਜਿਹੜਾ ਫਿਰੋਜ਼ਪੁਰ, ਫਰੀਦਕੋਟ, ਜੀਰਾ ਇਹ ਏਰੀਏ ਦੇ ਵਿੱਚ ਆ ਜਾਂਦਾ। ਤੇ ਇਸ Border ਦੀ ਜਿੰਨੀ ਕੁ ਜਾਣਕਾਰੀ ਮੈਨੂੰ ਸੀ ਜਾਂ ਜਿੰਨੀ ਕੁ ਜਾਣਕਾਰੀ ਇੱਥੋਂ ਮੈਂ ਹੋਰ ਇੱਧਰੋਂ ਉੱਧਰੋਂ ਪਤਾ ਕੀਤੀ, ਉਹ ਤੁਹਾਡੇ ਸਾਹਮਣੇ ਪੇਸ਼ ਕੀਤੀ ਹੈ। ਇਸ ਜਾਣਕਾਰੀ ਨੂੰ ਪੇਸ਼ ਕਰਦਿਆਂ ਕੋਈ ਨਿੱਕੀ ਉੱਚੀ ਨੀਵੀਂ ਗੱਲ ਹੋ ਗਈ ਹੋਵੇ ਜਾਂ ਮੈਨੂੰ ਕਿਸੇ ਗੱਲ ਦੇ ਵਿੱਚ ਗਲਤੀ ਲੱਗੀ ਹੋਵੇ ਤਾਂ ਮੈਨੂੰ ਮਾਫ ਕਰਿਓ। ਜਰੂਰ ਕਮੈਂਟਾਂ ਦੇ ਵਿੱਚ ਆਪਣੀ ਰਾਏ ਦਿਓ, ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖਿਓ, ਪੇਜ ਨੂੰ ਫੋਲੋ ਕਰਕੇ ਰੱਖੋ। ਇਸ ਤਰ੍ਹਾਂ ਦੀਆਂ ਹੋਰ ਕਾਫੀ ਸਾਰੀਆਂ ਅਦੁੱਤੀਆਂ ਵੀਡੀਓ ਆਉਣਗੀਆਂ ਜਿਹੜੀਆਂ ਤੁਸੀਂ ਨਹੀਂ ਦੇਖੀਆਂ।